ਭਾਜੀ, ਮੇਰਾ ਨਾਮ ਜੋਗਿੰਦਰ ਸਿੰਘ ਹੈ ਤੇ ਪਿੰਡ ਸਾਡਾ ਦੋਰਾਂਗਲਾ ਹੈਗਾ ਤੇ ਸੰਘੌਰ ਦਾ ਰਕਬਾ ਹੈਗਾ ਤੇ ਅਹ, ਸਾਡੀ ਇੱਥੇ ਸੰਘੌਰ ਤੇ ਸਲਾਮਪੁਰ ਦਾ ਰਕਬਾ ਸਾਂਝਾ, ਸਾਡੀ ਇੱਥੇ ਜ਼ਮੀਨ ਪੈਂਦੀ ਹੈ। ਤੇ ਇੱਥੇ ਰਾਤ ਨਾ ਮਤਲਬ ਪਿਛਲੀ ਵਾਰੀ ਵੀ ਹਰ ਅਹ, ਜਦੋਂ ਸੀਜ਼ਨ ਆਂਦਾ ਤੇ ਇਹੀ ਕੰਮ ਹੁੰਦਾ ਆ, ਤੇ ਐਤਕੀ ਵੀ ਰਾਤ ਨੂੰ ਚੋਰ ਪਏ ਨੇ ਇੱਥੇ ਤੇ ਤਕਰੀਬਨ ਅੱਠ ਤੋਂ ਦਸ ਮੋਟਰਾਂ ਜਿਹੜੀਆਂ ਉਹ ਖੋਲ ਕੇ ਲੈ ਗਏ ਨੇ ਤੇ ਤਾਰਾਂ ਵੀ ਕੱਢ ਕੇ ਲੈ ਗਏ ਨੇ। ਤੇ ਉਹ ਅਸੀਂ ਜਦੋਂ ਸਵੇਰੇ ਆਪਾਂ ਆਪਣੇ ਅਹ, ਪੈਲੀਆਂ ਦੇ ਵਿੱਚ, ਖੇਤਾਂ ਦੇ ਵਿੱਚ ਕੰਮ ਕਰਨ ਵਾਸਤੇ ਆਏ ਆ ਤੇ ਆਪਣਾ ਇੱਥੇ ਦੇਖਿਆ ਤੁਹਾਡਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਪਿਆ ਆ। ਤੇ ਅਸੀਂ ਹੁਣ ਪ੍ਰਸ਼ਾਸਨ ਦੇ ਅੱਗੇ ਵੀ ਗੁਹਾਰ ਲਾਈ ਆ ਤੇ ਐਸਐਚਓ ਸਾਹਿਬ ਨਾਲ ਸਾਡੀ ਗੱਲ ਹੋਈ, ਉਹਨਾਂ ਨੇ ਸਾਨੂੰ ਅਹ, ਭਰੋਸਾ ਦਿੱਤਾ ਆ ਕਿ ਅਸੀਂ ਤੁਹਾਡੀ ਜਿਹੜੀ ਆ ਇਸ ਕੰਮ ਵਿੱਚ ਪੂਰਾ ਸਹਿਯੋਗ ਕਰਾਂਗੇ। ਤੇ ਅੱਗੇ ਦੇਖੋ ਹੁਣ ਪ੍ਰਸ਼ਾਸਨ ਕੀ ਕਾਰਵਾਈ ਕਰਦਾ, ਸਾਨੂੰ ਵੀ ਪ੍ਰਸ਼ਾਸਨ ਤੇ ਭਰੋਸਾ ਹੈ ਕਿ ਸਾਡਾ ਉਹ ਸਹਿਯੋਗ ਕਰਨਗੇ। ਬਾਕੀ ਇਹਨਾਂ ਚੋਰਾਂ ਤੇ ਜਿਹੜੀ ਆ ਠੱਲ ਪਾਈ ਜਾਏ। ਹੁਣ ਕਿਸੇ ਜ਼ਿਮੀਂਦਾਰ ਦਾ ਕਿੱਲਾ ਆ, ਕਿਸੇ ਦੀ ਦੋ ਕਿੱਲੇ ਜ਼ਮੀਨ ਆ ਤੇ ਚਾਲੀ ਪੰਤਾਲੀ ਹਜ਼ਾਰ ਤੋਂ ਮੋਟਰ ਘੱਟ ਨਹੀਂ ਆਂਦੀ। ਤੇ ਜੇ ਅੱਜ ਆਪਾਂ ਨਵੀਂ ਮੋਟਰ ਫਿੱਟ ਕਰ ਦਈਏ ਤੇ ਸਾਨੂੰ ਇਹ ਭਰੋਸਾ ਨਹੀਂ ਆ, ਇਹ ਡਰ ਮਨ ਦੇ ਵਿੱਚ ਆ ਕਿ ਸਵੇਰੇ ਫਿਰ ਸਾਡੀ ਮੋਟਰ ਲੱਥ ਜੇ ਤੇ ਅਸੀਂ ਇਸ ਭਰਪਾਈ ਨੂੰ ਕਿੱਦਾਂ ਪੂਰੀ ਕਰੀਏ। ਤੋ ਸਾ- ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਕਿ ਸਾਡਾ ਪੂਰੇ ਤੋਂ ਪੂਰਾ ਜਿਹੜਾ ਸਹਿਯੋਗ ਦਿੱਤਾ ਜਾਵੇ। ਪਹਿਲਾਂ ਇੱਕ ਬਹਿਰਾਮਪੁਰ ਦੇ ਵਿੱਚ ਵੀ ਘਟਨਾ ਹੋਈ ਆ, ਜਿੱਥੇ ਅੱਠ ਤੋਂ ਦਸ ਮੋਟਰਾਂ ਜਿਹੜੀਆਂ ਉਹਨਾਂ ਦੀਆਂ ਜ਼ਿਮੀਂਦਾਰਾਂ ਦੀਆਂ ਖੋਲੀਆਂ ਗਈਆਂ। ਇਹ ਇੱਕ ਪੂਰਾ ਗੈਂਗ ਹੈ ਜਿਹੜਾ ਅੱਜ ਇਸ ਸਾਈਡ ਤੇ ਕੰਮ ਕਰਦਾ, ਫਿਰ ਪੰਜ ਦਿਨ ਬਾਅਦ ਦੂਸਰੀ ਸਾਈਡ ਤੇ ਕੰਮ ਕਰਦਾ ਤੇ ਇਹ ਗੈਂਗ ਰਲਿਆ ਪਿਆ ਆ। ਇਸ ਕਰਕੇ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਗੈਂਗ ਦੇ ਉੱਤੇ ਜਿਹੜੀ ਆ ਉਹ ਨੱਥ ਪਾਈ ਜਾਏ ਤੇ ਤਾਂ ਜੋ ਇਹੋ ਜਿਹੇ ਅੱਗੇ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਘਟਣ।
ਇਹ ਜੀ ਦੋਰਾਂਗਲੇ ਬਲਾਕ ਦੇ ਅੰਡਰ ਇਸਲਾਮਪੁਰ ਔਰ ਸੰਘੌਰ ਦਾ ਰਕਬਾ ਪੈਂਦਾ ਹੈ। ਇਹ ਤੇ ਪਹਿਲੇ ਹੀ ਅ, ਨੇੜਲੇ ਪਿੰਡਾਂ ਦੇ ਵਿੱਚ ਚੋਰੀਆਂ ਹੋਈਆਂ ਸੀ। ਆਏ ਸੀਜ਼ਨ ਇੱਥੇ ਅ, ਅ, ਇਹਨਾਂ ਦਿਨਾਂ ਦੇ ਵਿੱਚ ਚੋਰੀ ਕਰਦੇ ਆ। ਇਹ ਕੋਈ ਵੱਡੇ ਗਰੋਹ, ਪੱਕੇ ਗਰੋਹ ਨੇ। ਕ- ਥੋੜੇ ਦਿਨ ਪਹਿਲਾਂ ਬ੍ਰਹਮਪੁਰ ਵੱਲ ਇਹ ਕਾਂਡ ਹੋਇਆ। ਉਸ ਤੋਂ ਬਾਅਦ ਇਹ ਹੁਣ ਛੋਟੇ ਛੋਟੇ ਜ਼ਿਮੀਂਦਾਰ ਆ, ਕਿਸੇ ਦੀ ਕਿੱਲਾ ਹੈ, ਕਿਸੇ ਦੀ ਦੋ ਕਿੱਲੇ ਪੈਲੀ ਆ, ਉਹਨੇ ਦੀ ਫਸਲ ਨਹੀਂ ਨਿਕਲਣੀ ਜਿੰਨੇ ਦੀਆਂ ਇਹ ਮੋਟਰਾਂ ਚੋਰੀ ਹੋ ਜਾਂਦੀ ਆ ਆਏ ਸੀਜ਼ਨ। ਹੁਣ ਇਹਨਾਂ ਨੇ ਦੇਖੋ ਪਨੀਰੀਆਂ ਪਨੂਰੀਆਂ ਬੀਜੀਆਂ ਤੇ ਮ- ਚੋਰ ਮੋਟਰ ਖੋਲ ਕੇ ਲੈ ਗਏ ਤੇ ਪਨੀਰੀਆਂ ਸੁੱਕ ਰਹੀਆਂ। ਕਿੱਦਣ ਇਹ ਮੋਟਰ ਖਰੀਦਣਗੇ ਤੇ ਕਿੱਦਣ ਪਨੀਰੀ ਨੂੰ ਪਾਣੀ ਮਿਲੇਗਾ? ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਇਹ ਜੋ ਗਰੋਹ ਨੇ, ਇਹਨਾਂ ਦੇ ਉੱਤੇ ਨਕੇਲ ਕੱਸੀ ਜਾਏ। ਇਹਨਾਂ ਦਿਨਾਂ ਦੇ ਵਿੱਚ ਇਹਨਾਂ ਤੇ ਥੋੜੀ ਸਖਤੀ ਕੀਤੀ, ਜਿਨ੍ਹਾਂ ਤੇ ਸ਼ੱਕੀਆ ਬੰਦੇ ਨੇ ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਏ ਤੇ ਇਹ ਵੀ ਅ, ਪ- ਅ, ਚੋਰੀ ਫੜੀ ਜਾ ਸਕਦੀ ਹੈ ਅਗਰ ਅ, ਪ੍ਰਸ਼ਾਸਨ ਪੂਰਾ ਸਹਿਯੋਗ ਦੇਵੇ ਤੇ। ਧੰਨਵਾਦ।
ਬਲਜੀਤ ਸਿੰਘ ਮੇਰਾ ਨਾਮ ਆ, ਪਿੰਡ ਸੰਘੌਰ ਦਾ ਮੈਂ ਵਾਸੀ ਆ।